ਸਵਰਨ ਸਲਾਰੀਆ, ਸਵਰਨ ਸਲਾਰੀਆ, ਸਵਰਨ ਸਲਾਰੀਆ।
ਦੋਸਤੋ, ਜ਼ੋਰ ਨਾਲ ਤਾੜੀਆਂ ਮਾਰ ਦਿਓ। ਸਾਡੇ ਜਿਨ੍ਹਾਂ ਨੇ ਸਾਰੀ ਕੈਬਨਿਟ ਮਿਨਿਸਟਰ ਕਟਾਰੂ ਜੀ, ਸਾਡੇ ਵਿੱਚ ਬਹੁਤ ਸਾਰੇ ਨੇ, ਅੰਦਰ ਆ ਜਾਓ। ਔਰ ਸਾਡੇ ਜਿਹੜੇ ਨੇ ਮੁੱਖ ਮਹਿਮਾਨ ਆ ਚੁੱਕੇ ਵਰਕਰਾਂ ਦੇ ਵਿੱਚੋਂ।
ਡਾਕਟਰ ਆਹਲੂਵਾਲੀਆ ਦੇ ਵਿੱਚ ਵੀ ਅੱਜ ਛੇ ਵਜੇ ਤੋਂ ਬਾਅਦ ਜਿਹੜਾ
ਖਾਣਾ ਥੋੜੀ ਦੇਰ ਸਾਰੇ ਬੰਦ ਕਰਕੇ ਅੰਦਰ ਆ ਜਾਓ।
ਸਾਰੇ ਪਾਸੇ ਪਿੱਛੇ ਆ ਭਰਾ, ਸਾਰੇ ਖੜੇ, ਸਾਰੇ ਪੰਡਾਲ ਚ।
ਅੱਜ ਆਖਰੀ ਦਿਨ ਤੇ ਅੱਜ ਆਖਰੀ ਕਿੱਲ ਰਵਾਇਤੀ ਪਾਰਟੀਆਂ ਦੀ ਧੌਣ ਦੇ ਵਿੱਚੋਂ ਜਿਹੜਾ ਕੱਢਣਾ ਲੋਕਾਂ ਨੇ। ਔਰ ਅੱਜ ਸਲਾਰੀਆ ਜਨ ਸੇਵਾ ਫਾਊਂਡੇਸ਼ਨ ਦੇ ਵੱਲੋਂ ਪਰਮਾਨੰਦ ਵਿਖੇ ਇੱਕ ਬਹੁਤ ਹੀ ਲਾਮਿਸਾਲ ਇਕੱਠ, ਜਿਸ ਇਕੱਠ ਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਗੁਰਦਾਸਪੁਰ ਪਾਰਲੀਮੈਂਟਰੀ ਹਲਕੇ ਦੇ ਵੱਖ-ਵੱਖ ਇਲਾਕਿਆਂ ਤੋਂ ਵੱਖ-ਵੱਖ ਵਰਗਾਂ ਦੇ ਲੋਕ ਅੱਜ ਇੱਥੇ ਇਸ ਰੈਲੀ 'ਚ ਆਏ ਨੇ। ਔਰ ਨਾ ਕੇਵਲ ਰੈਲੀ 'ਚ ਆਏ ਆ, ਬਲਕਿ ਇਹਨਾਂ ਦੇ ਵਿੱਚੋਂ ਸੈਂਕੜਿਆਂ ਦੀ ਗਿਣਤੀ 'ਚ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ, ਜਿਨ੍ਹਾਂ ਵਿੱਚ ਪਿੰਡਾਂ ਦੇ ਸਰਪੰਚ, ਜਿਨ੍ਹਾਂ ਵਿੱਚ ਕਈ ਅਹ, ਮਤਲਬ ਬਹੁਤ ਹੀ ਪ੍ਰੋਮੀਨੈਂਟ ਇਨਸਾਨ, ਸਾਬਕਾ ਸੈਨਿਕ, ਪਿੰਡਾਂ ਦੀਆਂ ਪੰਚਾਇਤਾਂ ਦੇ ਮੈਂਬਰ, ਬਲਾਕ ਸੰਮਤੀ ਦੇ ਮੈਂਬਰ, ਦਰਜਾ ਬਦਰਜਾ ਬਹੁਤ ਸਾਰੀਆਂ ਆਰਗੇਨਾਈਜੇਸ਼ਨਾਂ ਦੇ ਜਿਹੜੇ ਅ, ਵਿਅਕਤੀ ਆ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਜਿੰਨੇ ਵੀ ਲੋਕ ਅੱਜ ਇੱਥੇ ਆਏ ਨੇ, ਹਜ਼ਾਰਾਂ ਲੋਕ, ਉਹ ਆਮ ਆਦਮੀ ਪਾਰਟੀ ਸ਼ਾਮਲ ਹੋਏ ਆ। ਸੋ ਅਮਨ ਸ਼ੇਰ ਸ਼ੈਰੀ ਕਲਸੀ ਦੀ ਚੋਣ ਮੁਹਿੰਮ ਨੂੰ ਅੱਜ ਵੱਡਾ ਹੁਲਾਰਾ ਮਿਲਿਆ। ਤੁਸੀਂ ਅੰਦਾਜ਼ਾ ਕਰੋ, ਆ ਮੇਰੇ ਪਿਛਲੇ ਪਾਸੇ ਮੇਰੇ ਪਿਛਲੇ ਪਾਸੇ ਤਾਰਾਗੜ੍ਹ ਕਸਬਾ, ਤਾਰਾਗੜ੍ਹ ਕਸਬਾ, ਜਿੱਥੇ ਅੱਜ ਬੀਜੇਪੀ ਦਾ ਮੁੱਖ ਮੰਤਰੀ, ਹਰਿਆਣੇ ਦਾ ਮੁੱਖ ਮੰਤਰੀ ਅੱਜ ਬੀਜੇਪੀ ਦੀ ਰੈਲੀ ਨੂੰ ਸੰਬੋਧਨ ਕਰਨ ਆਇਆ ਸੀ। ਢਾਈ ਸੌ ਬੰਦਾ ਇਕੱਠਾ ਨਹੀਂ ਕਰ ਸਕੇ ਬੀਜੇਪੀ। ਅੱਜ ਹਜ਼ਾਰਾਂ ਦੀ ਗਿਣਤੀ ਰੈਲੀ ਤੁਸੀਂ ਦੇਖ ਸਕਦੇ ਹੋ, ਜਨ ਸੈਲਾਬ ਲੋਕਾਂ ਦਾ ਆਇਆ। ਸੋ ਕੇਂਦਰ ਦੀ ਤਾਨਾਸ਼ਾਹੀ ਸਰਕਾਰ, ਜੇ ਸਰਕਾਰ ਦੇ ਰਾਜ ਕਿਸਾਨ ਦੁਖੀ ਹੈ, ਗਰੀਬ ਦੁਖੀ ਹੈ, ਨੌਜਵਾਨ ਬੇਰੁਜ਼ਗਾਰ ਹੈ, ਮਹਿਲਾਵਾਂ ਦੇ ਅਤਿਆਚਾਰ ਨੇ, ਜੋ ਇਸ ਦੇਸ਼ ਦੇ ਅੰਦਰ ਜਿੰਨੇ ਵੀ ਲੋਕ ਸੰਵਿਧਾਨ ਨੂੰ ਮੁਹੱਬਤ ਕਰਦੇ ਆ, ਜਮਹੂਰੀਅਤ ਨੂੰ ਮੁਹੱਬਤ ਕਰਦੇ ਆ, ਇਨਸਾਨੀਅਤ ਨੂੰ ਪਿਆਰ ਕਰਦੇ ਆ, ਅੱਜ ਉਹ ਆਮ ਆਦਮੀ ਪਾਰਟੀ ਦੇ ਪਿੱਛੇ ਲਾਮਬੰਦ ਹੋ ਰਹੇ ਆ। ਸਾਡੇ ਨੈਸ਼ਨਲ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਤੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ, ਜਿਨ੍ਹਾਂ ਦਾ ਦੋ ਸਾਲ ਦਾ ਜਿਹੜਾ ਸਮਾਂ ਪੰਜਾਬ ਦੇ ਅੰਦਰ ਜਿੰਨੀ ਗੁੱਡ ਗਵਰਨੈਂਸ ਪੰਜਾਬ ਦੇ ਲੋਕਾਂ ਨੂੰ ਦਿੱਤੀ ਆ, ਅੱਜ ਬਿਜਲੀ ਦੇ ਬਿੱਲਾਂ ਦੀ ਰਿਆਇਤ ਘਰ ਘਰ ਲੋਕਾਂ ਦੇ ਸਿਰ ਚੜ੍ਹ ਕੇ ਬੋਲ ਰਹੀ ਆ। ਬਹੁਤ ਵੱਡੀ ਲੀਡ ਦੇ ਨਾਲ ਇਹ ਸੀਟ ਜਿੱਤਾਂਗੇ ਤੇ ਤੇਰਾਂ ਜ਼ੀਰੋ ਦਾ ਸੰਕਲਪ ਮੁੱਖ ਮੰਤਰੀ ਦਾ ਪੂਰਾ ਕਰਾਂਗੇ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।
ਸਭ ਤੋਂ ਪਹਿਲੇ ਤੇ ਮੇਰੇ ਪੱਤਰਕਾਰ ਭਰਾ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਹਮੇਸ਼ਾ ਮੈਨੂੰ ਸਪੋਰਟ ਕੀਤੀ ਹੈ। ਅੱਜ ਸਾਡਾ ਇਲੈਕਸ਼ਨ ਕੈਂਪੇਨ ਦਾ ਆਖਰੀ ਦਿਨ ਸੀਗਾ ਔਰ ਮੇਰੇ ਸਾਰੇ ਲੋਕ ਸਭਾ ਹਲਕੇ ਦੇ, ਵਿਧਾਨ ਸਭਾ ਨੌ ਦੇ ਨੌ ਦੇ ਸਲਾਰੀਆ ਜਨ ਸੇਵਾ ਫਾਊਂਡੇਸ਼ਨ ਦੇ ਮੈਂਬਰ, ਅਸੀਂ ਪੰਜ ਹਜ਼ਾਰ ਸੋਚ ਕੇ ਚਲੇ ਸੀਗੇ, ਪਰ ਇੱਥੇ ਖੜੇ ਹੋਣ ਦੀ ਕਿਤੇ ਜਗ੍ਹਾ ਨਹੀਂ ਸੀਗੀ। ਹਰ ਇਨਸਾਨ ਜਿਹੜਾ ਮੈਨੂੰ ਪਿਆਰ ਕਰਦਾ ਉਹ ਆਇਆ ਔਰ ਉਹਨੇ ਅੱਜ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ ਔਰ ਦਿਲ ਤੋਂ ਜੁਆਇਨ ਕੀਤਾ ਔਰ ਸਪੋਰਟ ਕਰਾਂਗੇ। ਯਕੀਨ ਨਾਲ ਕਹਿ ਸਕਣਾ ਕਿ ਹੁਣ ਸ਼ੈਰੀ ਕਲਸੀ ਜੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਗੁਰਦਾਸਪੁਰੋਂ ਇੱਕ ਚੰਗੀ ਲੰਬੀ ਲੀਡ ਨਾਲ ਜਿੱਤਣਗੇ। ਤੁਹਾਨੂੰ ਪਹਿਲੇ ਵੀ ਪਤਾ, ਮੈਂ ਕਹਿ ਰਿਹਾ ਕਿ ਪੰਜਾਬ 'ਚ ਇੱਕ ਵਾਰੀ ਹਿਸਟਰੀ ਬਣਨ ਜਾ ਰਹੀ ਹੈ, ਤੇਰਾਂ ਜ਼ੀਰੋ ਦੀ ਲੀਡ ਹੋਏਗੀ ਔਰ ਕਲਸੀ ਜੀ ਸਭ ਤੋਂ ਵੱਡੀ ਲੀਡ ਨਾਲ ਜਿੱਤਣਗੇ। ਇਹ ਮੈਂ ਤੁਹਾਨੂੰ ਪਹਿਲੇ ਵੀ ਕਹਿ ਰਿਹਾ, ਅੱਜ ਵੀ ਕਹਿ ਰਿਹਾ। ਦੇਖੋ, ਇਹ ਅਕਾਲੀ ਦਲ ਦੇ ਜਨਰਲ ਸੈਕਟਰੀ, ਉਹਦੇ ਨਾਲ ਕਮ ਸੇ ਕਮ ਹਜ਼ਾਰ ਆਦਮੀ ਤੇ ਕਮ ਸੇ ਕਮ ਉਹਦੇ ਨਾਲ ਹੋਏਗਾ ਮੋਤੀ ਭਾਟੀਆ ਔਰ ਕੰਪਨੀ, ਉਹਦੇ ਨਾਲ ਬੋਬੀ ਥਾ ਉਹਨਾਂ ਦਾ ਜਨਰਲ ਸੈਕਟਰੀ। ਇਹ ਸਾਰੇ ਲੜਕੇ ਯੂਥ ਦੇ ਪ੍ਰੈਜ਼ੀਡੈਂਟ ਰਹਿ ਚੁੱਕੇ ਨੇ ਅਕਾਲੀ ਦਲ। ਕਾਂਗਰਸ ਦੇ ਗਿਆਰਾਂ ਸਰਪੰਚਾਂ ਨੇ ਜੁਆਇਨ ਕੀਤਾ ਅੱਜ ਔਰ ਉਹਦੇ ਨਾਲ ਉਹਨਾਂ ਦੇ ਸਾਰੇ ਇੱਕ ਅ, ਕੋਈ ਪੰਜਾਹ ਬੰਦੇ ਨੇ ਤਿੰਨ ਪਿੰਡਾਂ ਦੇ ਪੂਰਾ ਪੂਰਾ ਪਰਿਵਾਰ ਜੁਆਇਨ ਕਰ ਗਿਆ। ਮੈਂ ਇਹ ਕਹਿਣਾ ਚਾਹੁੰਦਾ ਕਿ ਇਦਾਂ ਦਾ ਉਮੀਦ ਕਦੇ ਮੈਂ ਵੀ ਨਹੀਂ ਕੀਤੀ ਸੀ ਜਿੱਦਾਂ ਦਾ ਜਨ ਸੈਲਾਬ ਅੱਜ ਦੇਖਣ ਨੂੰ ਮਿਲਿਆ ਔਰ ਲੋਕਾਂ ਦਾ ਜਨੂੰਨ ਦਿਖਣ ਵਾਲਾ ਹੈ ਕਿ ਸਾਡਾ ਪ੍ਰੋਗਰਾਮ ਸੀਗਾ ਤਿੰਨ ਵਜੇ ਔਨਵਰਡ, ਲੋਕੀ ਬਾਰਾਂ ਵਜੇ ਆ ਕੇ ਬੈਠ ਗਏ ਕਿ ਜਿੱਦਾਂ ਕੋਈ ਰੀਅਲੀ ਸਮਥਿੰਗ ਕੋਈ ਮੇਲਾ ਹੀ ਹੁੰਦਾ ਹੈ। ਔਰ ਸੱਚੀ ਕਹਿ ਰਿਹਾ ਦਿਲੋਂ, ਅੱਜ ਪਹਿਲੀ ਵਾਰ ਇਦਾਂ ਲੱਗਿਆ ਕਿ ਨਹੀਂ, ਅਸੀਂ ਜੋ ਕਰ ਰਹੇ ਹਾਂ ਉਹ ਠੀਕ ਕਰ ਰਹੇ ਹਾਂ, ਲੋਕਾਂ ਨੂੰ ਉਹ ਸਾਰਾ ਪਸੰਦ ਆ ਰਿਹਾ ਔਰ ਜਿੱਥੇ ਮੈਂ ਬੇਨਤੀ ਕਰਾਂਗਾ ਝਾੜੂ ਤੇ ਵੋਟ ਪਾਣੇ ਦੀ, ਲੋਕੀ ਪਾਣਗੇ। ਕੌਣ ਕੀ ਕਹਿੰਦਾ ਹੈ, ਕੋਈ ਕਮੈਂਟਸ ਨਹੀਂ, ਲੇਕਿਨ ਪੰਜਾਬ 'ਚ ਤੇਰਾਂ ਜ਼ੀਰੋ ਦੀ ਲੀਡ ਦੀ ਗਾਰੰਟੀ ਹੈ, ਚਾਰ ਸੌ ਦੀ ਗਾਰੰਟੀ ਜਿਹੜੇ ਦਿੰਦੇ ਨੇ ਉਹਨਾਂ ਨੂੰ ਪੁੱਛੋ। ਧੰਨਵਾਦ।